ਤੇ ਆਪ ਜੀ ਨੇ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਧੁੰਨ, ਜਦੋਂ ਇਹ ਖੜਕਦੇ ਹਨ ਤੇ ਵੱਡਿਆਂ ਵੱਡਿਆਂ ਦੀਆਂ ਧੁੰਨੀਆਂ ਖੋਲ੍ਹ ਜਾਂਦੇ ਹਨ। ਆਪ ਜੀ ਨੇ ਸੁਣਿਆ ਹੀ ਹੋਣਾ, ਪਿਛਲੇ ਦਿਨੀਂ ਵੀ ਇਹ jammu ਵਿੱਚ ਆਏ ਸਨ ਔਰ ਡਟ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇ ਕੇ ਗਏ ਹਨ। ਪਰ ਸਾਡੇ ਕੁਝ ਨਾਲ ਦੇ ਲਾਗੇ ਬੁੱਚੜ ਦੇ ਵਾਰਸਾਂ ਨੇ, ਜਿਸ ਬੁੱਚੜ ਨੇ ਇਹ ਕਾਰਾ ਕੀਤਾ, ਉਸ ਦੇ ਵਾਰਸਾਂ ਨੇ ਭਾਈ ਚਮਕੌਰ ਸਿੰਘ ਧੁੰਨ ਉੱਪਰ ਵੀ ਉਂਗਲੀ ਉਠਾਉਣ ਦੀ ਕੋਸ਼ਿਸ਼ ਕੀਤੀ ਅਤੇ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਭੁਲੇਖੇ ਵਿੱਚ ਹਨ। ਇਹ ਜੰਮੇ ਪੰਜਾਬ ਦੀ ਧਰਤੀ ਤੇ ਹਨ ਤੇ ਪੰਜਾਬ ਦੀ ਮਿੱਟੀ ਹਮੇਸ਼ਾ ਆਪਣੇ ਪਰਚਮ ਨੂੰ ਅਤੇ ਆਪਣੀ ਮਿੱਟੀ ਚੋਂ ਭਾਈ ਖਾਲੜਾ ਤੇ ਭਾਈ ਹਵਾਰਾ ਦੀ ਭਾਲ ਕਰਦੀ ਰਹਿੰਦੀ ਹੈ। ਇਸ ਕਰਕੇ ਇਸ ਪੰਜਾਬ ਦੇ ਵਾਰਸ ਹਨ, ਵਾਰਸ ਪੰਜਾਬ ਦੇ ਜਥੇਬੰਦੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਾਪੂ ਜੀ ਬਾਪੂ ਤਰਸੇਮ ਸਿੰਘ ਜੀ ਅਤੇ ਉਹਨਾਂ ਦੀ ਮਾਤਾ ਜੀ ਨੂੰ ਵੀ ਮੇਰਾ jammu Kashmir ਵੱਲੋਂ ਸਿਜਦਾ ਹੈ, ਪ੍ਰਣਾਮ ਹੈ ਕਿ ਉਸ ਨੌਜਵਾਨ ਸ਼ਖਸ ਨੇ ਅੱਜ ਖਾਲਸਾ ਪੰਥ ਨੇ ਜਿਹੜਾ ਭਾਈ ਖਾਲੜਾ ਦੀ ਧਰਮ ਸੁਪਤਨੀ ਨੂੰ ਨਾ ਜਿਤਾ ਕੇ, ਜਿਹਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਣੇ ਗੀਤ ਵਿੱਚ ਕਿਹਾ ਸੀ, ਉਸ ਮਿਹਣੇ ਨੂੰ ਧੋ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਤਿਕਾਰਯੋਗ ਸਾਡੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਰਾਬਰ ਵੋਟਾਂ ਦੇ ਕੇ ਜਿਤਾਇਆ ਸੀ।
ਬੋਲੇ ਸੋ ਨਿਹਾਲ।
ਅੱਜ ਪੰਜਾਬ ਨੇ ਉਹ ਸਾਬਤ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਰਹਿਨੁਮਾਈ ਸੀ, ਉਹ ਹਰ ਇੱਕ ਮਾਂ ਦੇ ਝੋਲੀ ਵਿੱਚ ਉਸ ਬੱਚੇ ਨੂੰ ਪਾਉਣਾ ਚਾਹੁੰਦੀ ਸੀ, ਜਿਸ ਬੱਚੇ ਨੂੰ ਇਹ ਜਰਵਾਨੇ ਆਪਣੇ ਪੈਰ ਦੇ ਤਲਵੇ ਚਟਾ ਕੇ ਕੌਮ ਦਾ ਘਾਣ ਕਰਾਉਂਦੀਆਂ ਰਹੀਆਂ। ਉਸ ਨੌਜਵਾਨੀ ਨੂੰ ਬਰਕਰਾਰ ਰੱਖਣ ਲਈ, ਆਪਣੀ ਸੇਧ, ਆਪਣੀ ਅਣਖ, ਆਪਣੀ ਸਿਧਾਂਤ ਤੇ ਪਹਿਰਾ ਦੇਣ ਲਈ ਭਾਈ ਅੰਮ੍ਰਿਤਪਾਲ ਸਿੰਘ ਨੇ ਵੰਗਾਰ ਲਗਾਈ ਕਿ ਪੰਜਾਬ ਵਿੱਚ ਰਹਿਣਾ, ਜੇ ਪੰਜਾਬ ਦੀ ਸੇਵਾ ਕਰਨੀ ਆ ਤੇ ਪੰਜਾਬ ਵਿੱਚ ਭਾਈ ਸੁੱਖੇ ਤੇ ਭਾਈ ਜਿੰਦੇ ਜਿਹੇ ਮਰਜੀਵੜੇ ਪੈਦਾ ਹੋਣਗੇ। ਉਹ ਵਿਉਂਤ ਚਲਾਈ, ਨਤੀਜਾ ਭਾਵੇਂ ਕੁਝ ਵੀ ਹੋਵੇ, ਭਾਈ ਅੰਮ੍ਰਿਤਪਾਲ ਸਿੰਘ ਨੇ ਜਿਸ ਗੱਲ ਤੇ ਪਹਿਰਾ ਦਿੱਤਾ, ਉਸ ਗੱਲ ਤੇ ਅੱਜ ਵੀ ਕਾਇਮ ਹਨ। ਬੇਸ਼ੱਕ ਜੋ ਮਰਜ਼ੀ ਦੁਨੀਆ ਕਹੀ ਜਾਵੇ, ਨਾ ਉਹ ਵਿਕਾਊ ਸਨ, ਨਾ ਵਿਕਾਊ ਹਨ, ਨਾ ਵਿਕਾਊ ਹੋਣਗੇ। ਉਹ ਪੰਥ ਦੇ ਵਾਰਸ ਹਨ ਤੇ ਪੰਥ ਦੇ ਵਾਰਸ ਹੀ ਰਹਿਣਗੇ। ਭਾਈ ਚਮਕੌਰ ਸਿੰਘ ਜੀ ਧੁੰਨ ਪੰਜਾਬ ਦੇ ਸਾਰੇ ਮੀਡੀਆ ਨੂੰ ਸੰਬੋਧਿਤ ਹੁੰਦੇ ਰਹਿੰਦੇ ਹਨ, ਆਪ ਜੀ ਨੇ ਸੁਣਿਆ ਵੀ ਹੈ। ਭਾਈ ਸਤਵੀਰ ਸਿੰਘ ਸੰਨੀ, ਭਾਈ ਸੰਦੀਪ ਸਿੰਘ ਸੰਨੀ, ਜਿਸ ਨੇ ਇੱਕ ਜੰਗਲੀ ਸੂਰ ਨੂੰ ਮਾਰਿਆ ਸੀ, ਆਪ ਜੀ ਨੂੰ ਪਤਾ ਹੀ ਹੋਣਾ। ਉਸ ਜੰਗਲੀ ਸੂਰ ਨੂੰ ਮਾਰਨ ਵਾਸਤੇ ਭਾਈ ਸੰਦੀਪ ਸਿੰਘ ਸੰਨੀ ਨੇ ਆਪਣੀ ਜੀਵਨ, ਆਪਣੀ ਜਵਾਨੀ ਨੂੰ ਕਾਲ ਕੋਠੜੀ ਵਿੱਚ ਬੇਸ਼ੱਕ ਬੰਦ ਕਰਵਾ ਲਿਆ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਜੰਗਲੀ ਸੂਰ ਨੂੰ ਮਾਰਨ ਤੋਂ ਉਪਰੰਤ ਵੀ ਉਸ ਦੀ ਝੋਲੀ ਵਿੱਚ ਸੱਚੇ ਪਾਤਸ਼ਾਹ ਨੇ ਇੱਕ ਹੋਰ ਬਹੁਤ ਵੱਡੀ ਸੇਵਾ ਪਾ ਲਈ। ਅੰਦਰ ਜਾ ਕੇ ਉਸ ਇੱਕ ਹੋਰ ਬੁੱਚੜ ਨੂੰ, ਜਿਹਨੂੰ ਸੂਵਾ ਬੋਲਦੇ ਸਨ, ਉਸ ਦਾ ਵੀ ਜਾ ਕੇ ਸੌਦਾ ਲਾਇਆ। ਇਹੋ ਜਿਹਾ ਮਾਣ ਸਾਨੂੰ ਪੰਥ ਦੇ ਵਾਰਸਾਂ ਦੇ ਹੋਣਾ ਚਾਹੀਦਾ ਹੈ। ਮੈਂ jammu ਕਸ਼ਮੀਰ ਵੱਲੋਂ ਮੁਖਾਤਬ ਹੋਏ ਸਾਰੇ ਪੰਥਕ ਮੀਡੀਆ ਨੂੰ ਉਹਨਾਂ ਦੇ ਜ਼ਰੀਏ ਬੇਨਤੀ ਕਰਦਾ ਹਾਂ, ਭਾਈ ਸੰਦੀਪ ਸਿੰਘ ਸੰਨੀ ਦੇ ਬ੍ਰਦਰ, ਉਹਨਾਂ ਦੇ ਭਰਾਤਾ ਜੋ ਤਰਨਤਾਰਨ ਹਲਕੇ ਤੋਂ ਜਿਮਨੀ ਚੋਣ ਲੜ ਰਹੇ ਹਨ, ਪੰਜਾਬ ਦੇ ਵਾਰਸੋ, ਤੁਹਾਨੂੰ jammu ਕਸ਼ਮੀਰ ਵੱਲੋਂ, ਸਾਰੀ ਸੰਗਤ ਵੱਲੋਂ ਹੱਥ ਜੋੜ ਕੇ ਬੇਨਤੀ ਜੇ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਕੇ ਤੁਸੀਂ ਵੋਟਾਂ ਨਾਲ ਜਿਤਾਇਆ ਸੀ, ਇਸੇ ਤਰ੍ਹਾਂ ਜੰਗਲੀ ਸੂਰ ਮਾਰਨ ਵਾਲੇ ਯੋਧੇ ਭਾਈ ਸੰਦੀਪ ਸਿੰਘ ਸੰਨੀ ਦੇ ਭਰਾਤਾ ਨੂੰ ਵੀ ਵੱਧ ਤੋਂ ਵੱਧ ਵੋਟਾਂ ਜਿਤਵਾ ਕੇ ਗੁਰੂ ਪੰਥ ਦੇ ਉਸ ਨਿਸ਼ਾਨ ਨੂੰ ਮੋਹਰ ਲਾਣੀ ਹੈ ਕਿ ਪੰਥ ਜਿਉਂਦਾ ਹੈ, ਕੌਮ ਜਿਉਂਦੀ ਹੈ। ਤੁਸੀਂ ਆਉਣ ਵਾਲੇ ਸਮੇਂ ਵਿੱਚ ਭਾਈ ਸੰਦੀਪ ਸਿੰਘ ਜੀ ਦੇ ਭਰਾਤਾ ਨੂੰ ਜਿਤਾ ਕੇ ਸਾਬਤ ਕਰਨਾ ਜੇ। ਇਹ jammu ਕਸ਼ਮੀਰ ਵੱਲੋਂ ਬੇਨਤੀ ਹੈ। ਅਖੀਰ ਵਿੱਚ ਇੱਕੋ ਬੇਨਤੀ jammu ਕਸ਼ਮੀਰ ਦੀ ਸੰਗਤ ਨੂੰ, ਖਾਸ ਕਰਕੇ ਉਹਨਾਂ ਨੌਜਵਾਨਾਂ ਨੂੰ ਕਰਦਾ ਹਾਂ, ਜੇ ਗੁਰੂ ਬਾਬੇ ਦਾ ਧਿਆਨ ਕਰਨਾ ਹੈ, ਪੰਥਕ ਹੋਣਾ ਤੇ ਪੰਥਕ ਅਖਵਾਉਣਾ ਬਹੁਤ ਫਰਕ ਹੈ। ਉਹਦੇ ਵਿੱਚ ਡਿਫਰੈਂਸਿਸ ਹਨ। ਮੈਂ ਮੂੰਹ ਚੋਂ ਕਹਿ ਦਿੰਦਾ ਕਿ ਮੈਂ ਪੰਥਕ ਹਾਂ, ਪੰਥਕ ਹਾਂ, ਜਾ ਕੇ ਮੈਂ ਉਹਨਾਂ ਦੇ ਗੋਡਿਆਂ ਗਿੱਟਿਆਂ ਵਿੱਚ ਜਾ ਕੇ ਬਹਿ ਜਾਵਾਂ ਜਿਹੜੇ ਸਿੱਖਾਂ ਦੀ ਦਸਤਾਰਾਂ ਦੇ ਦੁਸ਼ਮਣ ਹਨ, ਫਿਰ ਪੰਥਕ ਅਖਵਾਉਣਾ ਤੇ ਪੰਥਕ ਹੋਣਾ ਬਹੁਤ ਫਰਕ ਹੈ।
ਜਿਹੜਾ ਕੰਮ ਪੰਥ ਖਾਲਸੇ ਨੇ ਕੀਤਾ ਹੈ, ਇਸ ਪਾਪੀ ਦੁਸ਼ਟ ਦਾ ਮਕਾਨ ਢਾਹ ਕੇ, ਉਹਦੇ ਵਿੱਚ ਬੜੀਆਂ ਤਕਰੀਰਾਂ ਅੱਜ ਵੀ ਹੋ ਰਹੀਆਂ ਹਨ। ਮੈਂ ਉਸ ਦਿਨ ਬੇਨਤੀ ਕਰਕੇ ਗਿਆ ਸੀ, ਅੱਜ ਫੇਰ ਮੀਡੀਆ ਨੂੰ ਮੁਖਾਤਬ ਹੋ ਕੇ ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰ ਰਿਹਾ ਹਾਂ, ਜੇ ਨੌਜਵਾਨੋ ਗੁਰੂ ਪੰਥ ਦੀ ਸੇਵਾ ਕਰਨੀ ਹੈ, ਫਿਰ ਮਾਛੀਵਾੜੇ ਦਾ ਜੰਗਲ ਦੇਖਣਾ ਪਵੇਗਾ। ਜੇ ਗੁਰੂ ਬਾਬੇ ਨਾਲ ਪਿਆਰ ਕਰਨਾ ਤੇ ਸਿਰ ਤੇ ਆਰਾ ਚੱਲੂਗਾ, ਚੱਲੂਗਾ। ਫਿਰ ਕਿਸੇ ਦੀ ਪਰਵਾਹ ਨਾ ਕਰਿਓ ਕਿ ਮੇਰੀ ਦੇਖ ਰੇਖ ਵਾਸਤੇ ਕੋਈ ਪਹੁੰਚਿਆ ਨਹੀਂ, ਕਿਉਂਕਿ ਅੱਜ ਸਿੱਖ ਦਾ ਜਿਹੜਾ ਕਿਰਦਾਰ ਹੈ, ਉਹ ਬੜਾ ਘੱਟ ਉਜਾਗਰ ਹੁੰਦਾ ਹੈ। ਕੋਈ ਸਿੱਖ ਸਿੱਖ ਦੀ ਬਾਂਹ ਫੜੇ, ਸਿਵਾਏ ਅਕਾਲ ਪੁਰਖ ਤੋਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ। ਇਸ ਪਿੰਡ ਦੇ ਨੌਜਵਾਨਾਂ ਨੇ ਔਰ jammu ਕਸ਼ਮੀਰ ਦੇ ਪੂਰੀ ਸਮੁੱਚੀ ਸੰਗਤ ਨੇ ਇਸ ਦੁਸ਼ਟ ਪਾਪੀ ਦਾ ਮਕਾਨ ਢਾਇਆ। ਸਾਡੇ ਸਰੀਰਾਂ ਵਿੱਚ ਫਸੀਆਂ ਹੋਈਆਂ ਪੱਗਾਂ ਅੱਜ ਉਹਨਾਂ ਨੂੰ ਇਹ ਕਹਿ ਰਹੀਆਂ ਹਨ ਕਿ ਇਹਨਾਂ ਉੱਪਰ FIR ਲਗਾਈ ਜਾਏ। ਮੈਂ ਅੱਜ ਉਹ ਗੱਲ ਫੇਰ ਰਿਪੀਟ ਕਰਨ ਲੱਗਾ, ਜਿਵੇਂ ਸਾਡੇ ਨੌਜਵਾਨਾਂ ਨੇ ਇਸ ਦੁਸ਼ਟ ਦਾ ਬੋਰਡ ਲਗਾਇਆ, ਆਉਣ ਵਾਲੇ ਸਮੇਂ ਵਿੱਚ ਉਹਦੀ ਫੋਟੋ ਵੀ ਲਗਾਈ ਜਾਏਗੀ ਤੇ ਜੁੱਤੇ ਪੁਰਾਣੇ ਥੱਪੜ ਉਹਦੀ ਫੋਟੋ ਅੱਗੇ ਲਗਾ ਕੇ ਜਿਹੜਾ ਇੱਥੋਂ ਜਾਵੇਗਾ, ਉਸ ਜ਼ਿੰਦਗੀ 'ਚ ਮੈਂ ਯਕੀਨਨ ਕਹਿ ਸਕਦਾ ਕਿ ਸਾਡੇ ਕਿਸੇ ਬੰਦੇ ਨੇ ਕੋਈ ਗੁਨਾਹ ਵੀ ਕੀਤਾ ਹੋਏਗਾ, ਜਿੰਨੇ ਜੁੱਤੀਆਂ ਇਸ ਦੀ ਤਸਵੀਰ ਤੇ ਮਾਰ ਕੇ ਜਾਏਗਾ, ਸੱਚੇ ਪਾਤਸ਼ਾਹ ਤੇ ਪਰਥਾਏ ਕਹਿੰਦਾ ਉਹਦੇ ਗੁਨਾਹ ਕੱਟੇ ਜਾਣਗੇ।
ਬੋਲੇ ਸੋ ਨਿਹਾਲ।
ਤੇ ਇਹ ਕਿਹਾ ਜਾ ਰਿਹਾ ਕਿ ਇਹਨਾਂ ਪਰ FIR ਲਗਾਈ ਜਾਏ। ਸਤਿਗੁਰੂ ਜੀ ਇੱਥੇ ਹੀ ਵਿਰਾਜਮਾਨ ਹੋਣਗੇ ਆਉਣ ਵਾਲੇ ਸਮੇਂ ਵਿੱਚ। ਇਸ ਪਿੰਡ ਨੂੰ ਬੇਨਤੀ ਕਰਦਾ, ਨੌਜਵਾਨਾਂ ਨੂੰ, ਡਰਿਓ ਨਾ, ਘਬਰਾਇਓ ਨਾ। ਤੁਸੀਂ ਜਿਸ ਖੰਡੇ ਬਾਟੇ ਤੇ ਅੰਮ੍ਰਿਤ ਛਕਿਆ, ਉਸ ਖੰਡੇ ਬਾਟੇ ਨੇ ਬਹੁਤ ਚਮਕਾਰੇ, ਬਹੁਤ ਲਿਸ਼ਕਾਰੇ ਪਾਏ ਨੇ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਜਿੱਥੇ ਇੱਕ ਬੋਰਡ ਲੱਗਾ ਹੈ ਦੁਸ਼ਟ ਦਾ, ਮੈਂ ਬਾਹਰ ਸਾਰੇ ਸੁਣ ਰਹੇ ਹੋਣਗੇ, ਉਹਨਾਂ ਨੂੰ ਵੀ ਬੇਨਤੀ ਕਰਦਾ, ਥਾਣੇ ਦੇ SHO, DSP, ਜੋ ਵੀ ਇਹ ਕਮੇਟੀ ਬੈਠੀ ਹੈ, ਜੇ ਤੁਸੀਂ ਕਿਸੇ ਨੌਜਵਾਨ ਤੇ FIR ਲਗਾਉਣ ਦੀ ਕੋਸ਼ਿਸ਼ ਕੀਤੀ, ਪਹਿਲੇ ਤਾਂ ਡਰਦਾ ਕੋਈ ਨਹੀਂ ਜੇ, ਜੇ ਤੁਸੀਂ ਕੋਸ਼ਿਸ਼ ਕੀਤੀ ਤੇ ਫਿਰ ਨੌਜਵਾਨੋ ਜਿਉਂਦੇ ਵੀ ਰਹੇ ਹੋ ਤੇ ਜਾਗਦੇ ਵੀ ਰਹੇ ਹੋ, ਉਸ ਬੋਰਡ ਦੇ ਨਾਲ ਨਾਲ ਉਹਨਾਂ ਦਾ ਵੀ ਬੋਰਡ ਲਗਾਇਆ ਜਾਵੇਗਾ ਕਿ ਜਿਸ ਪੰਥ ਦੇ ਦੋਖੀ ਨੂੰ ਗੁਰੂ ਕੇ ਖਾਲਸੇ ਨੇ ਇਸ ਪੰਥ ਵਿਰੋਧੀ ਤਾਕਤ ਨੂੰ ਰੋਕਣ ਲਈ ਉਹਦਾ ਘਰ ਢਾਇਆ, ਆਉਣ ਵਾਲੇ ਸਮੇਂ ਵਿੱਚ ਉਹਨੂੰ ਸੋਧਿਆ ਵੀ ਜਾਵੇਗਾ। ਜੇ ਇਹ ਕਿਸੇ ਵੀ ਪ੍ਰਕਾਰ ਦੀ ਨੌਜਵਾਨੀ ਉੱਪਰ FIR ਲਗਾਉਣਗੇ, ਉਸ ਅਫਸਰ ਦਾ ਵੀ ਬੋਰਡ ਇੱਥੇ ਲਗਾਇਆ ਜਾਵੇਗਾ ਆਉਣ ਵਾਲੇ ਸਮੇਂ ਵਿੱਚ। ਉਹ ਵੀ ਚੇਤਾ ਰੱਖੇ ਕਿ ਗੁਰੂ ਪੰਥ ਦੇ ਨਾਲ ਟੱਕਰ ਲੈਣ ਵਾਲਿਆਂ ਦੇ ਨਾਮ ਨਸ਼ਰ ਕੀਤੇ ਜਾਣਗੇ। ਹੁਣ ਤੁਸੀਂ ਦੇਖ ਲਓ ਕਿ ਪੰਥਕ ਸੇਵਾ ਸਾਡੇ ਵਾਸਤੇ ਗੀਤਾ, ਸਾਡੇ ਵਾਸਤੇ ਕੁਰਾਨ, ਸਾਡੇ ਵਾਸਤੇ ਬਾਈਬਲ, ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਨਮਾਨ ਇੱਕੋ ਜਿਹਾ ਹੈ। ਇਸ ਪਿੰਡ ਨੂੰ ਬੜੇ ਦੂਸ਼ਣਬਾਜ਼ੀ ਲਾਈ ਗਈ, ਪਰ ਮੈਂ ਸਤਿਕਾਰਯੋਗ ਪਿੰਡ ਦੀਆਂ ਮਾਤਾਵਾਂ, ਪਿੰਡ ਦੇ ਬਜ਼ੁਰਗਾਂ ਨੂੰ ਬੇਨਤੀ ਕਰਦਾ, ਤੁਹਾਡੇ ਜਿਗਰੇ ਨੂੰ ਸਲਾਮ ਹੈ ਕਿ ਤੁਸੀਂ ਦੂਸ਼ਣਬਾਜ਼ੀ ਕਰਨ ਵਾਲੇ ਨੂੰ ਵੀ ਗਲਵੱਕੜੀ ਲਾਇਆ, ਕੋਈ ਪਰਵਾਹ ਨਹੀਂ ਕੀਤੀ। ਬੜਾ ਆਪਣਾ ਨਮਰਤਾ ਵਾਲਾ ਤੁਸੀਂ ਰੁਖ ਦੱਸਿਆ, ਆਉਣ ਵਾਲੇ ਸਮੇਂ ਵਿੱਚ ਦੱਸਣਾ ਹੈ। ਪਰ ਅਫਸੋਸ ਮੈਨੂੰ ਇਸ ਗੱਲ ਦਾ ਹੁੰਦਾ ਹੈ, ਜਦੋਂ ਆਪਣਾ ਹੀ ਕੋਈ ਪੱਗ ਵਾਲਾ ਪੱਗ ਲਾਹੁਣ ਦੀ ਕੋਸ਼ਿਸ਼ ਕਰੇ, ਤਾਂ ਫਿਰ ਅੰਜਾਮ ਤੁਸੀਂ ਆਪ ਦੇਖ ਲਵੋ। ਸਮੁੱਚੀ ਜਥੇਬੰਦੀ ਪੰਜਾਬ ਤੋਂ ਆਈ ਹੋਈ ਪਿੰਡ ਕੋਲਪੁਰ, jammu Kashmir ਦੀ ਸੰਗਤ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਸ ਉਮੀਦ ਸਾਡੀ ਹਮੇਸ਼ਾ ਪੰਜਾਬ ਤੇ ਰਹੀ ਹੈ ਤੇ ਰਹੂਗੀ। ਜਿੱਥੇ ਕਿਤੇ ਵੀ ਗੁਰੂ ਨਾਨਕ ਦਾ ਸਿੱਖ ਵਸਦਾ ਹੈ, ਉਹ ਪੰਜਾਬ ਦੇ ਪਰਥਾਏਂ ਵਸਦਾ ਹੈ। ਸਾਡਾ jammu Kashmir ਦਾ ਡੇਰਾ ਸ਼੍ਰੋਮਣੀ ਨੰਗਾਲੀ ਸਾਹਿਬ, ਜਿਹੜਾ ਖੰਡਾ ਬਾਟਾ ਕਲਗੀਧਰ ਪਾਤਸ਼ਾਹ ਨੇ ਇਸ ਪਾਰ ਦੇਸ਼ ਵਿੱਚ ਘੱਲਿਆ ਸੀ, ਉਸ ਦੀ ਪਰਤਾਏ ਅੱਜ ਸਿੱਖੀ ਕਾਇਮ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣਾ ਰਾਬਤਾ ਕਾਇਮ ਰੱਖਣਾ ਔਰ ਕਿਸੇ ਵੀ ਦੁਸ਼ਟ, ਕਿਸੇ ਵੀ ਸ਼ੋਸ਼ੇਬਾਜ਼ੀ ਵਿੱਚ ਨਹੀਂ ਆਉਣਾ, ਕਿਉਂਕਿ ਦੋ ਚਾਰ ਤੁਹਾਡੇ ਸੱਜਣ ਮਿੱਤਰ ਹੋਣਗੇ ਤੇ 10-12 ਤੁਹਾਡੇ ਦੁਸ਼ਮਣ ਵੀ ਹੋਣਗੇ। ਇਹ ਰਵਾਇਤ ਹੈ ਸਾਡੇ ਸਿੱਖਾਂ ਦੀ, ਕਲਯੁਗੀ ਸਿੱਖਾਂ ਦੀ। ਪਰ ਸਾਨੂੰ ਅਰਦਾਸ ਬੇਨਤੀ ਇਹੀ ਹੈ ਕਿ ਪਿੰਡ ਪਹਿਲਾਂ ਵੀ ਚੜ੍ਹਦੀ ਕਲਾ ਵਿੱਚ ਸੀ, ਅੱਜ ਵੀ ਚੜ੍ਹਦੀ ਕਲਾ ਵਿੱਚ, ਆਉਣ ਵਾਲੇ ਸਮੇਂ ਵਿੱਚ ਵੀ ਚੜ੍ਹਦੀ ਕਲਾ ਵਿੱਚ ਰਹੇਗਾ। ਔਰ ਮੀਡੀਆ ਨੂੰ ਖਾਸ ਕਰਕੇ ਬੇਨਤੀ ਹੈ, ਦੋਵੇਂ ਹੱਥ ਜੋੜ ਕੇ, ਪਹਿਲਾਂ ਤੁਸੀਂ ਸਿੱਖ ਹੋ, ਬਾਅਦ ਵਿੱਚ ਤੁਸੀਂ ਮੀਡੀਆ ਵਾਲੇ ਹੋ। ਇਸ ਕਰਕੇ ਆਪਣਾ ਜਿਹੜਾ ਵਕਤ ਹੈ, ਆਪਣਾ ਸਮਾਂ ਪੂਰੇ ਬਖੂਬੀ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਆੜ ਹੇਠ ਔਰ ਗੁਰੂ ਪੰਥ ਦੇ ਨਿਸ਼ਾਨ ਥੱਲੇ ਬਿਤਾ ਕੇ ਪੰਥ ਦੀ ਮਰਿਆਦਾ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕਰੋਗੇ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।